ਸਤਿ ਸ੍ਰੀ ਅਕਾਲ ਜੀ। ਮੈਂ ਵੀਡੀਓ ਚਿੱਟੇ ਪਿਆਜ਼ ਤੇ ਬਣਾ ਰਿਹਾ ਹਾਂ। ਇਹ ਚਿੱਟਾ ਪਿਆਜ਼ ਹੈ। ਅਸੀਂ ਇਸ ਨੂੰ ਕੀ ਕਰਨਾ ਹੈ, ਮੈਂ ਉਹਦੀ ਵੀਡੀਓ ਬਣਾ ਰਿਹਾ ਹਾਂ। ਇਹਦੇ ਕਿੰਨੇ ਬੈਨੀਫਿਟ ਹਨ, ਉਹ ਦੱਸਣ ਦੀ ਕੋਸ਼ਿਸ਼ ਕਰਾਂਗਾ। ਕੁਦਰਤ ਨੇ ਕੋਈ ਵੀ ਚੀਜ਼ ਜਿਹੜੀ ਬਣਾਈ ਹੈ, ਉਹਦਾ ਕੋਈ ਨਾ ਕੋਈ ਫਾਇਦਾ ਜ਼ਰੂਰ ਹੈ। ਚਿੱਟਾ ਪਿਆਜ਼, ਯੈਲੋ ਪਿਆਜ਼ ਤੇ ਲਾਲ ਪਿਆਜ਼, ਅਸੀਂ ਇਹ ਤਿੰਨਾਂ ਪਿਆਜ਼ਾਂ ਦੇ ਵਿੱਚੋਂ ਚਿੱਟਾ ਪਿਆਜ਼ ਹੀ ਲੈਣਾ ਹੈ। ਅਤੇ ਪਿਆਜ਼ ਜਿਹੜਾ ਹੈ, ਇਹਨੂੰ ਕੀ ਕਰਨਾ ਹੈ, ਅਸੀਂ ਆਮ ਤੌਰ ਤੇ ਇਸ ਨੂੰ ਰਸ ਕੱਢ ਕੇ ਤੇ ਉਸ ਨੂੰ ਚੰਗੀ ਤਰ੍ਹਾਂ ਫਿਲਟਰ ਕਰਕੇ ਤੇ ਉਹਦੇ ਵਿੱਚ ਤੁਸੀਂ ਕੋਕੋਨਟ ਵਰਜਨ ਕੰਪਨੀ ਦਾ ਤੇਲ ਪਾਉਣਾ ਹੈ ਤੇ ਨਾਲ ਕਲੌਂਜੀ ਜਿਹੜੀ ਹੈ ਉਹਨੂੰ ਮਿਕਸ ਕਰਨਾ ਹੈ ਤੇ ਫਿਰ ਇਸ ਨੂੰ ਵਾਲਾਂ ਦੇ ਵਿੱਚ ਲਗਾਉਣਾ ਹੈ। ਅਗਰ ਤੁਹਾਡੇ ਗੰਜਾਪਣ ਹੈ ਤਾਂ ਉਹ ਵੀ ਦੂਰ ਹੋ ਜਾਏਗਾ। ਵਾਲ ਟੁੱਟਦੇ ਆ, ਦੋ ਮੂੰਹੇ ਨੇ, ਵਾਲ ਸੰਘਣੇ ਨਹੀਂ ਹਨ। ਤੁਸੀਂ ਲਗਾਤਾਰ 3 ਮਹੀਨੇ ਲਗਾ ਕੇ ਦੇਖੋ, ਤੁਹਾਡੇ ਵਾਲ ਜਿਹੜੇ ਨੇ ਉਹ ਸੰਘਣੇ ਔਰ ਜਿੱਥੇ ਗੰਜ ਪਿਆ ਹੋਇਆ ਹੈ ਉਹ ਵੀ ਠੀਕ ਹੋ ਜਾਣਗੇ। ਬਾਕੀ ਚਿੱਟਾ ਪਿਆਜ਼ ਜਿਹੜਾ ਹੈ, ਇਸ ਨੂੰ ਆਪਣਾ ਜ਼ਿੰਦਗੀ ਦਾ ਇੱਕ ਹਿੱਸਾ ਬਣਾਓ। ਲਾਲ ਪਿਆਜ਼ ਜਿਹੜਾ ਹੈ, ਇਹਦੇ 'ਚ ਇੰਨੇ ਗੁਣ ਨਹੀਂ ਹਨ ਜਿੰਨੇ ਚਿੱਟੇ ਪਿਆਜ਼ ਦੇ ਵਿੱਚ ਹਨ। ਬਾਕੀ ਜਿਨ੍ਹਾਂ ਦੇ ਥਾਇਰਾਇਡ ਹੈ, ਉਹਨਾਂ ਨੂੰ ਪਿਆਜ਼ ਕੱਟ ਕੇ ਤੇ ਗਲੇ ਦੇ ਉੱਤੇ ਇਸ ਤਰ੍ਹਾਂ ਮਲਣਾ ਚਾਹੀਦਾ। ਹਫ਼ਤੇ 'ਚ ਦੋ ਵਾਰੀ ਮਲੋ। ਜਿਨ੍ਹਾਂ ਦੀਆਂ ਅੱਖਾਂ 'ਚ ਕੋਈ ਪ੍ਰੋਬਲਮ ਹੈ, ਚਿੱਟਾ ਮੋਤੀਏ ਵਾਸਤੇ ਤੇ ਇਹ ਚਿੱਟਾ ਪਿਆਜ਼ ਜਿਹੜਾ ਉਹ ਵਰਦਾਨ ਹੈ। ਤੇ ਜਿਨ੍ਹਾਂ ਨੂੰ ਅੱਖਾਂ 'ਚ ਮੋਤੀਆ, ਚਿੱਟਾ ਮੋਤੀਆ ਜਾਂ ਕਾਲਾ ਮੋਤੀਆ, ਉਹਨਾਂ ਲਈ ਬਹੁਤ ਵਧੀਆ ਹੈ। ਚਿੱਟਾ ਪਿਆਜ਼ ਦਾ ਰਸ 5 ਚਮਚੇ। ਇਸ ਤੋਂ ਇਲਾਵਾ ਤੁਸੀਂ ਕੀ ਕਰਨਾ ਹੈ, ਉਹਦੇ ਵਿੱਚ 2 ਚਮਚੇ ਸ਼ਹਿਦ, 2 ਚਮਚੇ ਨਿੰਬੂ ਦਾ ਰਸ ਤੇ ਗੁਲਾਬ ਜਲ ਮਿਕਸ ਕਰਕੇ ਤੁਸੀਂ ਉਸ ਦੇ ਵਿੱਚ ਪਾ ਕੇ ਲਗਾਤਾਰ ਤੁਸੀਂ ਸਵੇਰੇ, ਦੁਪਹਿਰ, ਸ਼ਾਮ ਪਾਓ। ਤੁਸੀਂ ਦੇਖੋਗੇ ਕਿ ਤੁਹਾਡਾ ਜਿਹੜਾ ਚਿੱਟਾ ਮੋਤੀਆ, ਕਾਲਾ ਮੋਤੀਆ, ਕੁੱਕਰੇ, ਪਰਵਾਲ, ਨਿਗਾਹ ਤੁਹਾਡੀ ਠੀਕ ਹੋ ਜਾਏਗੀ, ਚਾਹੇ ਘੱਟ ਹੈ, ਨੇੜੇ ਦੀ ਚਾਹੇ ਦੂਰ ਦੀ। ਚਿੱਟਾ ਪਿਆਜ਼ ਜਿਹੜਾ ਉਹ ਅੱਖਾਂ ਲਈ ਵਰਦਾਨ ਹੈ, ਸਿਰ ਦੇ ਵਾਲਾਂ ਲਈ, ਗੰਜੇਪਨ ਲਈ ਵਰਦਾਨ ਹੈ। ਅਗਰ ਤੁਹਾਡੇ ਪੱਥਰੀ ਹੈ, ਤੁਸੀਂ ਜੈਤੂਨ ਦਾ ਤੇਲ ਲੈ ਕੇ 2 ਚਮਚੇ, ਨਿੰਬੂ ਦਾ ਰਸ 2 ਚਮਚੇ, ਵਿੱਚ ਕਾਲਾ ਨਮਕ ਤੇ ਕਾਲੀ ਮਿਰਚ ਤੇ ਚਿੱਟੇ ਪਿਆਜ਼ ਦਾ ਰਸ ਲਗਾਤਾਰ ਦਿਨ 'ਚ ਤਿੰਨ ਵਾਰੀ ਲਓ। ਇੱਕ ਹਫ਼ਤਾ ਲਾ ਲਓ, ਤੁਹਾਡੀ ਪੱਥਰੀ ਬਾਹਰ ਆ ਜਾਏਗੀ, ਜਿਹੜੀ ਦਰਦ ਹੁੰਦੀ ਹੈ ਤੁਹਾਡੇ, ਉਹ ਵੀ ਠੀਕ ਹੋ ਜਾਏਗੀ। ਅਗਰ ਤੁਹਾਡੇ ਨੱਕ 'ਚੋਂ ਖੂਨ ਵਗਦਾ ਹੈ ਤਾਂ ਤੁਸੀਂ ਕੀ ਕਰਨਾ ਹੈ, ਇਹਦਾ ਰਸ ਕੱਢ ਕੇ ਨੱਕ ਦੇ ਵਿੱਚ ਦੋ ਦੋ ਬੂੰਦਾਂ ਪਾਓ, ਇੱਕ ਹਫ਼ਤਾ ਪਾਓ, ਤੁਹਾਡਾ ਮਸਲਾ ਹੱਲ ਹੋ ਜਾਏਗਾ। ਜਿਨ੍ਹਾਂ ਨੂੰ ਪਿਸ਼ਾਬ ਦੇ ਵਿੱਚ ਜਲਨ ਹੈ, ਪਿਸ਼ਾਬ ਘੱਟ ਆਉਂਦਾ, ਕਈਆਂ ਨੂੰ ਪਿਸ਼ਾਬ ਜ਼ਿਆਦਾ ਆਉਂਦਾ, ਕਈਆਂ ਨੂੰ ਰੁਕ ਰੁਕ ਕੇ ਆਉਂਦਾ, ਤੁਸੀਂ ਇਹਦੇ ਰਸ ਦਾ ਸੇਵਨ ਕਰੋ। ਤੁਸੀਂ ਦੇਖੋ, ਤੁਹਾਡਾ ਪਿਸ਼ਾਬ ਦੀ ਸਮੱਸਿਆ ਵੀ ਹੱਲ ਹੋ ਜਾਏਗੀ। ਅਗਰ ਤੁਹਾਨੂੰ ਖਾਂਸੀ ਆਉਂਦੀ ਹੈ ਤਾਂ ਤੁਸੀਂ ਕੀ ਕਰਨਾ ਹੈ, ਚਿੱਟੇ ਪਿਆਜ਼ ਦਾ ਰਸ ਜਿਹੜਾ ਉਹ ਲੈਣਾ, ਕਾਲੀ ਮਿਰਚ ਪਾ ਲਓ, ਅਦਰਕ ਪਾ ਲਓ, ਸ਼ਹਿਦ ਪਾ ਲਓ, ਬਰਾਬਰ ਮਾਤਰਾ 'ਚ ਲਗਾਤਾਰ ਲਓ, ਤੁਹਾਡੀ ਖਾਂਸੀ ਜਿਹੜੀ ਆ ਉਹ ਠੀਕ ਹੋ ਜਾਏਗੀ। ਜੇ ਤੁਹਾਨੂੰ ਗਰਮੀ ਜ਼ਿਆਦਾ, ਪਿੱਤ ਦੀ ਪ੍ਰੋਬਲਮ ਹੈ, ਤਾਂ ਤੁਸੀਂ ਕੀ ਕਰਨਾ ਹੈ, ਇਸ ਨੂੰ ਤੁਸੀਂ ਲੈਣਾ ਸ਼ੁਰੂ ਕਰ ਦਿਓ। ਤੁਸੀਂ ਦੇਖੋ, ਤੁਹਾਡਾ ਕੁਛ ਹੀ ਦਿਨਾਂ ਦੇ ਵਿੱਚ ਜਿਹੜੀ ਪਿੱਤ ਹੈ, ਗਰਮੀ ਤੁਹਾਨੂੰ ਹੋਈ ਦੀ ਹੈ, ਉਹ ਠੀਕ ਹੋ ਜਾਏਗੀ, ਬਾਹਰ ਨਿਕਲ ਜਾਏਗੀ, ਪਿੱਤ ਨੂੰ ਸ਼ਾਂਤ ਕਰ ਦੇਗੀ। ਸੂਜਨ ਜਿਹੜੀ ਹੈ ਤੁਹਾਡੇ ਪਈ ਹੋਈ ਕਿਤੇ ਵੀ, ਉਹ ਠੀਕ ਹੋ ਜਾਏਗੀ। ਗੈਸ ਤੇ ਕਫ ਠੀਕ ਹੋ ਜਾਏਗਾ। ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਇਸ ਨੂੰ ਸਿਰ ਦੇ ਵਿੱਚ ਪਿਆਜ਼ ਕੱਟ ਕੇ ਲਗਾਓ, ਸਰੀਰ ਠੀਕ ਹੋ ਜਾਏਗੀ ਤੇ ਨੀਂਦ ਵੀ ਤੁਹਾਨੂੰ ਚੰਗੀ ਤਰ੍ਹਾਂ ਆ ਜਾਏਗੀ। ਥਾਇਰਾਇਡ ਵਾਸਤੇ ਮੈਂ ਪਹਿਲੇ ਵੀ ਦੱਸਿਆ ਵੀ ਇਹਦਾ ਪਿਆਜ਼ ਕੱਟ ਕੇ ਆਪਣੀ ਧੌਣ ਦੇ ਦੁਆਲੇ, ਗਰਦਨ ਤੇ ਇਸ ਨੂੰ ਮਲੋ, ਅਗਲੀ ਸਾਈਡ ਤੇ, ਦਿਨ 'ਚ ਤਿੰਨ ਵਾਰੀ ਮਲੋ। 3 ਦਿਨ ਮਲ ਲਓ, ਚੌਥੇ ਦਿਨ ਲੋੜ ਨਹੀਂ ਪਏਗੀ। ਅਗਰ ਤੁਹਾਨੂੰ ਉਲਟੀ ਆਉਂਦੀ ਹੈ, ਉਲਟੀ ਵਾਲਾ ਮਨ ਹੁੰਦਾ, ਚੱਕਰ ਆਉਂਦੇ ਆ, ਤੇ ਚਿੱਟੇ ਪਿਆਜ਼ ਦਾ ਰਸ ਤੁਸੀਂ ਸੇਵਨ ਕਰ ਲਓ ਨਮਕ ਪਾ ਕੇ, ਮਰਦਾਨਾ ਤਾਕਤ ਲਈ ਤੁਸੀਂ ਸ਼ਹਿਦ ਤੇ ਚਿੱਟੇ ਪਿਆਜ਼ ਦਾ ਰਸ ਤੇ ਕਲੌਂਜੀ ਮਿਕਸ ਕਰਕੇ ਇੱਕ ਮਹੀਨੇ ਬਾਅਦ ਲੈਣੀ ਸ਼ੁਰੂ ਕਰ ਦਿਓ, ਮਰਦਾਨਾ ਕਮਜ਼ੋਰੀ ਤੁਹਾਡੀ ਠੀਕ ਹੋ ਜਾਏਗੀ। ਜਿਨ੍ਹਾਂ ਨੂੰ ਧਾਤ ਦਾ ਨੁਕਸ ਹੈ, ਧਾਤ ਵੀ ਇਸ ਨੂੰ ਲੈਣਾ ਸ਼ੁਰੂ ਕਰ ਦਿਓ। ਜਿਨ੍ਹਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੈ, ਉਹਨਾਂ ਲਈ ਵੀ ਇਹ ਬਹੁਤ ਵਧੀਆ ਚੀਜ਼ ਹੈ ਚਿੱਟੇ ਪਿਆਜ਼ ਦਾ ਰਸ। ਇੰਨਾ ਹੀ ਨਹੀਂ, ਜਿਨ੍ਹਾਂ ਨੂੰ ਲੂ ਲੱਗ ਜਾਂਦੀ ਹੈ, ਲੂ ਲੱਗਣ ਨਾਲ ਕੀ ਹੁੰਦਾ ਹੈ, ਤੁਹਾਡੇ ਆਮ ਤੌਰ 'ਤੇ ਲੂ ਲੱਗਣ ਨਾਲ ਚਮੜੀ ਜਿਹੜੀ ਹੈ ਉਹ ਸੜ ਜਾਂਦੀ ਹੈ। ਤੁਸੀਂ ਚਿੱਟੇ ਪਿਆਜ਼ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ, ਤੁਹਾਡਾ ਮਸਲਾ ਹੱਲ ਹੋ ਜਾਏਗਾ। ਜਿਨ੍ਹਾਂ ਨੂੰ ਧਾਤ ਪੈਂਦੀ ਹੈ, ਲਕੋਰੀਆ, ਉਹਨਾਂ ਲਈ ਵੀ ਇਹ ਬਹੁਤ ਵਧੀਆ ਦਵਾਈ ਹੈ। ਜਿਨ੍ਹਾਂ ਦੇ ਮੂੰਹ ਵਿੱਚੋਂ ਆਮ ਤੌਰ 'ਤੇ ਪਾਣੀ ਨਿਕਲਦਾ ਹੈ, ਪਾਣੀ ਵਗਦਾ ਰਹਿੰਦਾ ਹੈ, ਉਹਨਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਜੇ ਉਲਟੀ ਵਾਲਾ ਮਨ ਹੁੰਦਾ ਹੈ, ਤਦ ਵੀ ਇਹਦਾ ਸੇਵਨ ਜ਼ਰੂਰ ਕਰੋ। ਬਾਕੀ ਜੇ ਕਿ ਤੁਹਾਨੂੰ ਬੁਖਾਰ ਹੈ, ਬੁਖਾਰ ਹੋ ਗਿਆ, ਤਾਂ ਤੁਸੀਂ ਚਿੱਟੇ ਪਿਆਜ਼ ਨੂੰ ਕੱਟ ਕੇ ਪੈਰਾਂ ਦੀਆਂ ਤਲੀਆਂ 'ਤੇ ਮਲੋ, ਤੁਹਾਡਾ ਬੁਖਾਰ ਜਿਹੜਾ ਉਹ ਵੀ ਠੀਕ ਹੋ ਜਾਏਗਾ। ਇਹ ਹੱਡੀਆਂ ਨੂੰ ਤਾਂ ਮਜ਼ਬੂਤ ਕਰਦਾ ਹੀ ਕਰਦਾ, ਇਸ ਤੋਂ ਇਲਾਵਾ ਕੋਲੈਸਟਰੋਲ ਤੁਹਾਡਾ ਵੱਧ ਜਾਂਦਾ, ਉਹਨੂੰ ਠੀਕ ਕਰੇਗਾ। ਬਾਕੀ ਹਾਰਟ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਹੈ, ਤੁਸੀਂ ਇਹਦਾ ਸੇਵਨ ਕਰੋ। ਅਗਰ ਤੁਹਾਡੇ ਪੈਰਾਂ 'ਚ ਬਦਬੂ ਆਉਂਦੀ ਹੈ, ਤਾਂ ਤੁਸੀਂ ਪੈਰਾਂ ਦੀਆਂ ਤਲੀਆਂ 'ਤੇ ਪਿਆਜ਼ ਕੱਟ ਕੇ ਉਸ ਨੂੰ ਚੰਗੀ ਤਰ੍ਹਾਂ ਦਿਨ 'ਚ ਦੋ ਵਾਰੀ ਮਲੋ, 3 ਜਾਂ 4 ਦਿਨ ਮਲੋ, ਤੁਹਾਡਾ ਇਹ ਮਸਲਾ ਹੱਲ ਹੋ ਜਾਏਗਾ। ਅਗਰ ਜੇ ਤੁਹਾਡੀ ਕਿਡਨੀ ਖਰਾਬ ਹੈ, ਤਾਂ ਤੁਸੀਂ ਚਿੱਟੇ ਪਿਆਜ਼ ਦੇ ਰਸ ਦਾ ਸੇਵਨ ਕਰੋ, ਤੁਹਾਡਾ ਮਸਲਾ ਹੱਲ ਹੋ ਜਾਏਗਾ। ਜੇ ਫੈਟੀ ਲੀਵਰ ਹੈ, ਤੇ ਤੁਸੀਂ ਕਿਤੇ ਵੀ ਕੋਈ ਦਵਾਈ ਖਾਣ ਦੀ ਲੋੜ ਨਹੀਂ। ਤੁਸੀਂ ਫੈਟੀ ਲੀਵਰ ਨੂੰ ਠੀਕ ਕਰਨ ਵਾਸਤੇ ਤੁਸੀਂ ਚਿੱਟੇ ਪਿਆਜ਼ ਦੇ ਰਸ ਨੂੰ ਇਸਤੇਮਾਲ ਕਰੋ। ਦਿਨ 'ਚ ਤਿੰਨ ਵਾਰੀ ਦੋ ਦੋ ਚਮਚੇ ਤੁਸੀਂ ਲੈਣਾ ਸ਼ੁਰੂ ਕਰ ਦਿਓ। 3 ਦਿਨ ਬਾਅਦ ਚੈੱਕ ਕਰਾ ਲਓ, ਤੁਹਾਡਾ ਫੈਟੀ ਲੀਵਰ ਜਿਹੜਾ ਉਹ ਵੀ ਠੀਕ ਹੋ ਜਾਏਗਾ। ਬਾਕੀ ਮੈਂ ਤਾਂ ਇਹ ਸਲਾਹ ਦਿਆਂਗਾ ਵੀ ਤੁਸੀਂ ਚਿੱਟੇ ਪਿਆਜ਼ ਨੂੰ ਆਮ ਤੌਰ 'ਤੇ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ। ਬਾਕੀ ਧਾਤ ਰੋਗ ਨੂੰ, ਲਕੋਰੀਏ ਰੋਗ ਨੂੰ ਇਹ ਪੈਰਾਂ ਤੋਂ ਜੜ੍ਹ ਤੋਂ ਖਤਮ ਕਰ ਦਿੰਦਾ ਹੈ। ਬਾਕੀ ਲਾਲ ਪਿਆਜ਼ ਵਿੱਚ ਇੰਨੇ ਗੁਣ ਨਹੀਂ ਹਨ ਤੇ ਨਾ ਹੀ ਜਿਹੜਾ ਯੈਲੋ ਪਿਆਜ਼ ਆ ਉਹਦੇ ਵਿੱਚ ਹਨ। ਚਿੱਟੇ ਪਿਆਜ਼ ਦੇ ਵਿੱਚ ਬਹੁਤ ਜ਼ਿਆਦਾ ਗੁਣ ਹਨ। ਤੁਸੀਂ ਇਹਦਾ ਸੇਵਨ ਕਰੋ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ੍ਰੀ ਅਕਾਲ ਜੀ।